ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਅਵਤਾਰ ਸਿੰਘ ਢਿੱਲੋਂ ਤੋਂ pardeshikkhabhran ਸੁਣੋ। ਪਹਿਲਾਂ ਇਸ ਬੁਲੇਟਿਨ ਦੀਆਂ ਖਾਸ ਖਬਰਾਂ। ਪ੍ਰਧਾਨ ਮੰਤਰੀ ਨਰਿੰਦਰ modi ਨੇ ਆਮ ਚੋਣਾਂ ਤੋਂ ਬਾਅਦ akashvani 'ਚ ਆਪਣੇ ਪਹਿਲੇ ਮਨ ਕੀ ਬਾਤ ਪ੍ਰੋਗਰਾਮ ਵਿੱਚ ਦੇਸ਼ ਵਿਦੇਸ਼ ਦੇ ਲੋਕਾਂ ਨਾਲ ਵਿਚਾਰ ਸਾਂਝੇ ਕੀਤੇ ਨੇ। ਪ੍ਰਧਾਨ ਮੰਤਰੀ modi ਨੇ ਦੇਸ਼ ਦੇ ਸੰਵਿਧਾਨ ਤੇ ਲੋਕਤੰਤਰੀ ਪ੍ਰਣਾਲੀਆਂ ਵਿੱਚ ਆਪਣੇ ਵਿਸ਼ਵਾਸ ਨੂੰ ਦੁਹਰਾਉਣ ਲਈ ਲੋਕਾਂ ਦਾ ਧੰਨਵਾਦ ਕੀਤਾ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ punjab ਸਰਕਾਰ ਨੂੰ ਸੂਬੇ ਦੇ ਵਿਕਾਸ ਸੰਬੰਧੀ ਪ੍ਰੋਜੈਕਟਾਂ ਤੇ ਕੇਂਦਰ ਨਾਲ ਚਰਚਾ ਕਰਨ ਦੀ ਸਲਾਹ ਦਿੱਤੀ ਹੈ। ਅਤੇ ਆਜ਼ਾਦ ਭਾਰਤ ਦੇ ਆਪਣੇ ਤਿੰਨ ਨਵੇਂ ਅਪਰਾਧਿਕ ਕਾਨੂੰਨ ਦੇਸ਼ ਵਿੱਚ ਕੱਲ੍ਹ ਤੋਂ ਲਾਗੂ ਹੋ ਜਾਣਗੇ। ਮੌਜੂਦਾ ਸਮੇਂ ਮੁਤਾਬਕ ਬਣਾਏ ਇਹ ਕਾਨੂੰਨ ਨਾਗਰਿਕ ਕੇਂਦਰਿਤ ਨੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ modi ਨੇ ਦੇਸ਼ ਦੇ ਸੰਵਿਧਾਨ ਤੇ ਲੋਕਤੰਤਰੀ ਪ੍ਰਣਾਲੀਆਂ ਵਿੱਚ ਆਪਣੇ ਵਿਸ਼ਵਾਸ ਨੂੰ ਦੁਹਰਾਉਣ ਲਈ ਲੋਕਾਂ ਦਾ ਧੰਨਵਾਦ ਕੀਤਾ ਹੈ। ਆਮ ਚੋਣਾਂ ਤੋਂ ਬਾਅਦ akashvani ਤੇ ਅੱਜ ਸਵੇਰੇ ਆਪਣੇ ਪਹਿਲੇ ਮਨ ਕੀ ਬਾਤ ਪ੍ਰੋਗਰਾਮ ਵਿੱਚ ਦੇਸ਼ ਵਿਦੇਸ਼ ਦੇ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕਰਦਿਆਂ ਉਨ੍ਹਾਂ ਕਿਹਾ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਚੋਣਾਂ ਸਨ, ਜਿਨ੍ਹਾਂ ਵਿੱਚ ਪੈਂਹਠ ਕਰੋੜ ਲੋਕਾਂ ਨੇ ਆਪਣੀ ਵੋਟ ਪਾਈ।
मैं आज देशवासियों को धन्यवाद करता हूं कि उन्होंने हमारे संविधान और देश की लोकतांत्रिक व्यवस्थाओं पर अपना अटूट विश्वास दोहराया है। चौबीस का चुनाव दुनिया का सबसे बड़ा चुनाव था जिसमें पैंसठ करोड़ लोगों ने वोट डाले हैं। मैं चुनाव आयोग और मतदान की प्रक्रिया से जुड़े हर व्यक्ति को इसके लिए बधाई देता हूं।
ਪ੍ਰਧਾਨ ਮੰਤਰੀ ਨਰਿੰਦਰ modi ਨੇ ਇਸ ਸਾਲ ਵਿਸ਼ਵ ਵਾਤਾਵਰਣ ਦਿਵਸ ਤੇ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਏਕ ਪੇੜ ਮਾਂ ਕੇ ਨਾਮ ਬਾਰੇ ਗੱਲ ਕਰਦਿਆਂ ਲੋਕਾਂ ਨੂੰ ਆਪਣੀਆਂ ਮਾਵਾਂ ਦੇ ਨਾਲ ਜਾਂ ਆਪਣੀਆਂ ਮਾਵਾਂ ਦੇ ਨਾਲ ਤੇ ਨਾਂ ਤੇ ਇੱਕ ਰੁੱਖ ਲਗਾਉਣ ਦੀ ਅਪੀਲ ਕੀਤੀ।
इस वर्ष विश्व पर्यावरण दिवस पर एक विशेष अभियान शुरू किया गया है। इस अभियान का नाम है एक पेड़ मां के नाम। मैंने भी एक पेड़ अपनी मां के नाम लगाया है। मैंने सभी देशवासियों से, दुनिया के सभी देशों के लोगों से ये अपील की है कि अपनी मां के साथ मिलकर या उनके नाम पर एक पेड़ जरूर लगाएं।
akashvani ਦੇ ਸੰਸਕ੍ਰਿਤ ਬੁਲੇਟਿਨ ਵੱਲੋਂ ਅੱਜ ਆਪਣੇ ਪ੍ਰਸਾਰਣ ਦੇ ਪੰਜਾਹ ਸਾਲ ਪੂਰੇ ਕਰਨ ਤੇ ਪ੍ਰਧਾਨ ਮੰਤਰੀ modi ਨੇ akashvani ਪਰਿਵਾਰ ਨੂੰ ਵਧਾਈ ਦਿੱਤੀ। ਉਨ੍ਹਾਂ ਕਿਹਾ ਕਿ ਇਸ ਬੁਲੇਟਿਨ ਨੇ ਬਹੁਤ ਸਾਰੇ ਲੋਕਾਂ ਨੂੰ ਸੰਸਕ੍ਰਿਤ ਨਾਲ ਜੋੜ ਕੇ ਰੱਖਿਆ ਹੈ।
मम प्रियाः देशवासिनः, अद्य अहं किञ्चित् चर्चां संस्कृत भाषायाम् आरभे। आप सोच रहे होंगे कि मन की बात में अचानक संस्कृत में क्यों बोल रहा हूं। आज तीस जून को akashvani का संस्कृत बुलेटिन अपने प्रसारण के पचास साल पूरे कर रहा है। मैं allindiaradio परिवार को बधाई देता हूं।
ਪ੍ਰਧਾਨ ਮੰਤਰੀ modi ਨੇ ਮਨ ਕੀ ਬਾਤ ਰਾਹੀਂ ਇੱਕ ਵਾਰ ਫਿਰ ਲੋਕਾਂ ਨਾਲ ਜੁੜਨ ਦੇ ਯੋਗ ਹੋਣ ਤੇ ਖੁਸ਼ੀ ਪ੍ਰਗਟਾਉਂਦਿਆਂ ਕਿਹਾ ਕਿ ਮਨ ਕੀ ਬਾਤ ਭਾਰਤ ਦੇ ਅਮੀਰ ਸੱਭਿਆਚਾਰ, ਇਤਿਹਾਸ ਤੇ ਵਿਕਸਿਤ ਭਾਰਤ ਬਣਾਉਣ ਦੇ ਯਤਨਾਂ ਤੇ ਚਰਚਾ ਕਰਦੀ ਰਹੇਗੀ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸੰਨ ਉੱਨੀ ਸੌ ਉਨਾਨਵੇਂ ਦੌਰਾਨ ਮੋਗਾ ਦੇ ਸ਼ਹੀਦੀ ਪਾਰਕ ਵਿਖੇ ਇੱਕ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਪੱਚੀ ਵਿਅਕਤੀਆਂ ਦੀ ਯਾਦ ਵਿੱਚ ਅੱਜ ਆਯੋਜਿਤ ਸ਼ਰਧਾਂਜਲੀ ਸਮਾਗਮ ਵਿੱਚ ਸ਼ਿਰਕਤ ਕੀਤੀ। ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਅਨਿਲ ਸਰੀਨ, ਕਿਸਾਨ ਮੋਰਚਾ ਦੇ ਕੌਮੀ ਸਕੱਤਰ ਸੁਖਵਿੰਦਰ ਸਿੰਘ ਗਰੇਵਾਲ ਤੇ ਸਾਬਕਾ ਵਿਧਾਇਕ ਡਾਕਟਰ ਹਰਜੋਤ ਸਿੰਘ ਕਮਲ ਵੀ ਸਮਾਗਮ ਵਿੱਚ ਸ਼ਾਮਲ ਹੋਏ। ਆਪਣੇ ਸੰਬੋਧਨ ਵਿੱਚ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਉਹਨਾਂ ਦੇ ਆਪਣੇ ਪਰਿਵਾਰ ਨੇ ਵੀ ਅੱਤਵਾਦ ਦਾ ਇਹ ਸੰਤਾਪ ਹੰਢਾਇਆ ਅਤੇ ਉਹ ਇਸ ਦਰਦ ਨੂੰ ਭਲੀ ਭਾਂਤ ਸਮਝ ਸਕਦੇ ਨੇ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ modi punjab ਦੀ ਕਾਇਆ ਕਲਪ ਕਰਨੀ ਚਾਹੁੰਦੇ ਨੇ ਤੇ ਹੁਣ ਸੂਬਾ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹ ਕੇਂਦਰ ਦੇ ਮੰਤਰੀਆਂ ਨੂੰ ਮਿਲ ਕੇ ਸੂਬੇ ਦੀ ਤਰੱਕੀ ਤੇ ਖੁਸ਼ਹਾਲੀ ਲਈ ਆਪਣੀਆਂ ਮੰਗਾਂ ਰੱਖਣ।
modi ਸਾਹਿਬ ਦੀ ਤੀਜੀ ਵਾਰ ਦੀ ਸਰਕਾਰ ਬਣ ਗਈ। ਮੈਂ ਉਦਣ ਤੋਂ ਬੇਨਤੀ ਕਰ ਰਿਹਾ ਵੀ ਪਹਿਲਾਂ ਤਾਂ ਇਹ ਦੱਸ ਦਿਓ ਵੀ ਤੁਹਾਡੇ ਮੰਤਰੀ ਕਦ ਮਿਲੇ ਨੇ ਕਿਸੇ ਕੈਬਨਿਟ ਮੰਤਰੀ, ਤੁਹਾਡੇ ਸੈਕਟਰੀ ਕਦ ਕਿਸੇ ਸੈਕਟਰੀ ਨੂੰ ਮਿਲੇ ਆ। ਹੁਣ ਉਦਣ ਦਾ ਮੈਂ ਕਹੀ ਜਾਂਦਾ ਵੀ ਭਾਈ ਤੁਹਾਡੇ ਮੰਤਰੀ ਆ ਕੇ ਸਾਡੇ ਮਿਨਿਸਟਰਾਂ ਨੂੰ ਮਿਲਣ, ਆ ਕੇ ਸੈਂਟਰ ਦਿਆਂ ਨੂੰ ਆਪਣੇ ਪ੍ਰੋਜੈਕਟ ਦੇਣ। ਹੈਲਥ ਮਿਨਿਸਟਰ ਨੱਡਾ ਸਾਹਿਬ ਨੇ ਉਹਨਾਂ ਨਾਲ ਗੱਲ ਕਰੇ ਮੁੱਖ ਮੰਤਰੀ। ਪਰ ਅੱਜ ਤੱਕ ਜਦੋਂ ਦੀ ਤੀਜੀ ਸਰਕਾਰ ਬਣੀ ਆ, ਉਹਨੇ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੇ ਕਿਸੇ ਨਾਲ ਤਾਲਮੇਲ ਨਹੀਂ ਕੀਤਾ। ਚਾਹੇ ਤੁਸੀਂ ਕੋਈ ਫੋਟੋ ਦੇਖ ਲਓ, ਚਾਹੇ ਕੋਈ ਮੈਮੋਰੰਡਮ ਦੇਖ ਲਓ, ਉਹ ਝੂਠਾ ਸੱਚਾ ਉਹੀ ਤਾਂ ਦੇ ਦਿਓ। ਇਹ ਤਾਂ ਉਹ ਵੀ ਨਹੀਂ ਦੇਣ ਨੂੰ ਤਿਆਰ। ਇਹਦਾ ਮਤਲਬ ਇਹ ਚਾਹੁੰਦੇ ਆ ਲੋਕਾਂ ਦਾ ਕੋਈ ਭਲਾ ਸੈਂਟਰ ਸਰਕਾਰ ਕਰ ਨਾ ਸਕੇ।
pardeshikkhabhran ਤੁਸੀਂ akashvani jalandhar ਤੋਂ ਸੁਣ ਰਹੇ ਹੋ। ਦੇਸ਼ ਵਿੱਚ ਭਲਕੇ ਪਹਿਲੀ ਜੁਲਾਈ ਤੋਂ ਆਜ਼ਾਦ ਭਾਰਤ ਦੇ ਆਪਣੇ ਤਿੰਨ ਨਵੇਂ ਅਪਰਾਧਿਕ ਕਾਨੂੰਨ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਸਾਕਸ਼ ਐਕਟ ਲਾਗੂ ਹੋ ਜਾਣਗੇ। ਇਹ ਮੌਜੂਦਾ ਸਮੇਂ ਮੁਤਾਬਕ ਬਣਾਏ ਗਏ ਨੇ ਤੇ ਅੰਗਰੇਜ਼ੀ ਸ਼ਾਸਨ ਸਮੇਂ ਬਣੇ ਕਾਨੂੰਨਾਂ ਦੀ ਥਾਂ ਲੈਣਗੇ। ਇਹਨਾਂ ਵਿੱਚ ਸਬੂਤ ਦਸਤਾਵੇਜ਼ਾਂ ਦੀ ਪਰਿਭਾਸ਼ਾ ਦਾ ਵਿਸਥਾਰ ਕਰਕੇ ਇਲੈਕਟ੍ਰੋਨਿਕ ਜਾਂ ਡਿਜੀਟਲ ਰਿਕਾਰਡ ਵਰਗੇ email, server logs, computer, smartphone, laptops, S M S, website, ਸਥਾਨਕ ਸਬੂਤ ਅਤੇ ਡਿਵਾਈਸ ਤੇ ਉਪਲਬਧ ਮੇਲ ਤੇ ਸੰਦੇਸ਼ ਨੂੰ ਕਾਨੂੰਨੀ ਵੈਧਤਾ ਦਿੱਤੀ ਗਈ ਹੈ। ਹੋਰ ਵੇਰਵੇ ਨਾਲ ਇਹ ਰਿਪੋਰਟ।
ਸਾਰਿਆਂ ਲਈ ਬਰਾਬਰਤਾ ਦਰਸਾਉਂਦਿਆਂ ਇਹਨਾਂ ਕਾਨੂੰਨਾਂ ਵਿੱਚ ਨਾਗਰਿਕਾਂ ਦੇ ਅਧਿਕਾਰਾਂ ਨੂੰ ਮਹੱਤਵ ਦਿੱਤਾ ਗਿਆ ਹੈ ਅਤੇ ਇਹ ਨਾਗਰਿਕ ਤੇ ਪੀੜਤ ਕੇਂਦਰ ਬਣਾਏ ਗਏ ਨੇ। ਬਲਾਤਕਾਰ ਪੀੜਤ ਲਈ ਈ ਸਟੇਟਮੈਂਟ ਤੇ ਈ ਐਫ ਆਈ ਆਰ ਦੀ ਸਹੂਲਤ ਮਿਲੇਗੀ ਅਤੇ ਅਜਿਹੇ ਸ਼ੋਸ਼ਣ ਦੇ ਪੀੜਤਾਂ ਨੂੰ ਛੇਤੀ ਹੀ ਨਿਆਂ ਮਿਲੇਗਾ। ਇਸ ਤਹਿਤ ਹੁਣ ਪੀੜਤ ਨੂੰ ਆਪਣੇ ਮਾਮਲੇ ਨਾਲ ਸੰਬੰਧਿਤ ਜਾਣਕਾਰੀ ਲਈ ਥਾਣਿਆਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ ਅਤੇ ਨੱਬੇ ਦਿਨਾਂ ਦੇ ਅੰਦਰ ਜਾਂਚ ਦੀ ਪ੍ਰਗਤੀ ਰਿਪੋਰਟ ਪ੍ਰਾਪਤ ਕਰਨਾ ਪੀੜਤ ਦਾ ਅਧਿਕਾਰ ਹੋਵੇਗਾ। ਨਵੇਂ ਕਾਨੂੰਨ ਤਹਿਤ ਪੀੜਤ ਦੀ ਗੱਲ ਸੁਣਨ ਤੋਂ ਬਾਅਦ ਹੀ ਅਦਾਲਤ ਫੈਸਲਾ ਲਵੇਗੀ ਅਤੇ ਮੁਕੱਦਮਾ ਵਾਪਸੀ ਮਾਮਲੇ ਵਿੱਚ ਪੀੜਤ ਦੀ ਸੁਣਵਾਈ ਹੁਣ ਪੀੜਤ ਦਾ ਹੱਕ ਹੋਵੇਗਾ। ਕਿਤੋਂ ਵੀ ਕਿਸੇ ਵੀ ਸਮੇਂ ਐਫ ਆਈ ਆਰ ਦਰਜ ਕਰਵਾਈ ਜਾ ਸਕੇਗੀ, ਕਿਉਂਕਿ ਨਵੇਂ ਕਾਨੂੰਨ ਇਲੈਕਟ੍ਰੋਨਿਕ ਐਫ ਆਈ ਆਰ ਯਾਨੀ ਈ ਐਫ ਆਈ ਆਰ ਦਾ ਹੱਕ ਦਿੰਦੇ ਨੇ। ਮੋਬਾਈਲ ਜਾਂ ਕੰਪਿਊਟਰ ਤੋਂ ਈ ਐਫ ਆਈ ਆਰ ਦਰਜ ਕਰਕੇ ਸਹੂਲਤ ਅਨੁਸਾਰ ਤਿੰਨ ਦਿਨਾਂ ਦੇ ਅੰਦਰ ਪੁਲਿਸ ਸਟੇਸ਼ਨ ਜਾ ਕੇ ਆਪਣੇ ਐਫ ਆਈ ਆਰ ਦਸਤਾਵੇਜ਼ ਤੇ ਦਸਤਖਤ ਕਰਨੇ ਹੋਣਗੇ। ਇਲੈਕਟ੍ਰੋਨਿਕ ਤਰੀਕੇ ਨਾਲ ਦਿੱਤੇ ਗਏ ਬਿਆਨ ਅਤੇ ਇਲੈਕਟ੍ਰੋਨਿਕ ਜਾਂ ਡਿਜੀਟਲ ਰਿਕਾਰਡ ਹੁਣ ਸਬੂਤ ਦੀ ਪਰਿਭਾਸ਼ਾ ਵਿੱਚ ਸ਼ਾਮਲ ਨੇ। ਇਸ ਦੇ ਨਾਲ ਹੀ ਗਵਾਹਾਂ, ਮੁਲਜ਼ਮਾਂ, ਮਾਹਿਰਾਂ ਅਤੇ ਪੀੜਤਾਂ ਨੂੰ ਇਲੈਕਟ੍ਰੋਨਿਕ ਰੂਪ ਵਿੱਚ ਪੇਸ਼ ਹੋਣ ਦੀ ਇਜਾਜ਼ਤ ਹੈ ਅਤੇ ਤਲਾਸ਼ੀ ਜਾਂ ਜ਼ਬਤੀ ਦੀ ਕਾਰਵਾਈ ਵਿੱਚ ਆਡੀਓ ਵੀਡੀਓ ਰਿਕਾਰਡਿੰਗ ਲਾਜ਼ਮੀ ਹੈ।
ਨਵੇਂ ਕਾਨੂੰਨਾਂ ਦੇ ਤਿੰਨ ਆਧਾਰ ਨੇ: ਨਿਆਂ, ਨਿਰਪੱਖਤਾ ਤੇ ਬਰਾਬਰੀ ਵਾਲਾ ਵਿਵਹਾਰ। ਯਕੀਨਨ ਛੇਤੀ ਨਿਆਂ ਵਿੱਚ ਕੋਈ ਅੜਿੱਕਾ ਨਹੀਂ, ਇਹਨਾਂ ਕਾਨੂੰਨਾਂ ਦਾ ਵਾਅਦਾ ਏ। ਬਿਊਰੋ ਰਿਪੋਰਟ ਨਾਲ ਸ਼ਿਸ਼ੂ ਸ਼ਰਮਾ ਸ਼ਾਂਤਲ, ਆਕਾਸ਼ਵਾਣੀ ਸਮਾਚਾਰ, jalandhar.
ਭਾਰਤ ਨੇ ਦੂਜੀ ਵਾਰ ਆਈ ਸੀ ਸੀ ਟਵੰਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਦਾ ਖਿਤਾਬ ਜਿੱਤ ਲਿਆ। ਬੀਤੀ ਰਾਤ ਬਾਰਬਾਡੋਸ ਵਿੱਚ ਹੋਏ ਰੋਮਾਂਚਕ ਫਾਈਨਲ ਵਿੱਚ ਭਾਰਤ ਨੇ ਦੱਖਣੀ ਅਫਰੀਕਾ ਨੂੰ ਸੱਤ ਦੌੜਾਂ ਦੇ ਫਰਕ ਨਾਲ ਹਰਾਇਆ। ਇਸ ਜਿੱਤ ਦੇ ਜਸ਼ਨ ਵਿੱਚ ਦੇਸ਼ ਦੇ ਹੋਰਨਾਂ ਹਿੱਸਿਆਂ ਵਾਂਗ punjab ਦੇ ਲੋਕ ਵੀ ਪੂਰੀ ਤਰ੍ਹਾਂ ਨਾਲ ਸ਼ਾਮਲ ਹੋਏ।
ਮੈਂ ਮੇਹੁਲ ਕੁਮਾਰ ਮੋਹਾਲੀ ਤੋਂ। ਜਿਹੜਾ ਕੱਲ੍ਹ ਦਾ ਵਰਲਡ ਕੱਪ ਦਾ ਫਾਈਨਲ ਮੈਚ ਸੀਗਾ ਇੰਡੀਆ ਔਰ ਸਾਊਥ ਅਫਰੀਕਾ ਦਾ, ਬਹੁਤ ਹੀ ਰੋਮਾਂਚਕ ਹੋਇਆ, ਜਿਸ ਦੀ ਜਿੱਤ ਦਾ ਹਾਲੇ ਤੱਕ ਅਸੀਂ ਜਸ਼ਨ ਮਨਾ ਰਹੇ ਹਾਂ। ਅਤੇ ਜਿਹੜਾ ਮੈਚ ਦਾ ਰੁੱਖ ਬਦਲਿਆ, ਉਹ ਸੂਰਿਆ ਕੁਮਾਰ ਯਾਦਵ ਦੇ ਕੈਚ ਤੋਂ ਪਲਟਿਆ। ਇੱਕ ਸੁਪਨਾ ਸੱਚ ਕਰਿਆ ਇਹਨਾਂ ਨੇ ਸਤਾਰਾਂ ਸਾਲ ਦਾ। ਅਸੀਂ ਇੰਨੇ ਖੁਸ਼ ਹਾਂ ਅੱਜ। ਇੱਕ ਸਾਡੀ ਜਿਹੜੀ ਓ ਡੀ I ਦੀ ਹਾਰ ਤੋਂ ਬਾਅਦ ਅਸੀਂ ਜਿਹੜਾ ਦੁੱਖ ਸੀਗਾ ਉਹ ਉੱਭਰਿਆ।
ਮੈਂ ਯਾਸਮੀਨ ਸ਼ਰਮਾ ਬਠਿੰਡਾ ਤੋਂ ਬੋਲ ਰਹੀ ਹਾਂ। ਜਿਹੜੀ ਇਹ ਜਿੱਤ ਹੈ, ਇਹਨੂੰ ਸ਼ਬਦਾਂ ਵਿੱਚ ਸੱਚੀ ਕਹੀਏ ਤਾਂ ਬਿਆਨ ਕਰ ਨਹੀਂ ਸਕਦੇ, ਕਿਉਂਕਿ ਇਹ ਜਿੱਤ ਬਸ ਇਕੱਲੀ ਇੱਕ ਟੀਮ ਦੀ ਜਿੱਤ ਨਹੀਂ ਹੈ। ਇਹ ਜਿਹੜੇ ਵੀ ਪੂਰੇ ਇੰਡੀਆ ਦੇ ਕ੍ਰਿਕਟ ਫੈਨ ਦੇ ਜਿੰਨੇ ਵੀ ਲੋਕ ਨੇ, ਜਿਨ੍ਹਾਂ ਦੀਆਂ ਜਿਹੜੇ ਇਮੋਸ਼ਨਸ ਨੇ ਕ੍ਰਿਕਟ ਨਾਲ ਜੁੜੇ ਹੋਏ ਨੇ, ਸਾਰਿਆਂ ਦੀ ਇਹ ਜਿੱਤ ਹੈ। ਹਾਲਾਂਕਿ ਥੋੜ੍ਹਾ ਜਿਹਾ ਵਿੱਚੋਂ ਇੱਕ ਵਾਰ ਮੈਨੂੰ ਲੱਗਿਆ ਸੀ ਕਿ ਸਾਊਥ ਅਫਰੀਕਾ ਵੱਲ ਜਾ ਰਿਹਾ ਮੈਚ, ਪਰ ਜਦੋਂ ਉਹ ਸੂਰਿਆ ਕੁਮਾਰ ਯਾਦਵ ਨੇ ਕੈਚ ਜਿਹੜਾ ਇੱਕ ਫੜਿਆ ਤੇ ਉਦੋਂ ਮੈਨੂੰ ਯਕੀਨ ਹੋ ਗਿਆ ਕਿ ਨਹੀਂ, ਇਸ ਵਾਰ ਤਾਂ ਵਰਲਡ ਕੱਪ ਦੀ ਜਿਹੜੀ ਟਰੋਫੀ ਇਹ ਆਪਣੇ ਕੋਲ ਹੀ ਆਏਗੀ। ਤੇ ਜਿਵੇਂ ਉਹ ਟੀਵੀ ਸਕਰੀਨ ਤੇ ਰੋਏ ਸਾਰੇ ਜਿਹੜੇ ਪਲੇਅਰ ਸੀ, ਨਾਲ ਨਾਲ ਅਸੀਂ ਵੀ ਉਵੇਂ ਹੀ ਜਿਹੜੇ ਖੁਸ਼ੀ ਦੇ ਹੰਝੂ ਨੇ ਉਹ ਅਸੀਂ ਵੀ ਵਹਾਏ। ਬਹੁਤ ਹੀ ਵਧੀਆ ਫੀਲਿੰਗ ਆ ਰਹੀ ਸੀ, ਬਹੁਤ ਹੀ ਵਧੀਆ ਹੈ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਟੀਮ ਦੀ, ਪਲੇਅਰਸ ਦੀ, ਸਾਰਿਆਂ ਦੀ ਜਿਨ੍ਹਾਂ ਦੀ ਮਿਹਨਤ ਇਸ 'ਤੇ ਲੱਗੀ ਹੈ ਤੇ ਸਾਰੇ ਫੈਨਸ ਦੀ ਵੀ, ਕਿਉਂਕਿ ਉਹਨਾਂ ਦੀਆਂ ਦੁਆਵਾਂ ਵੀ ਇਹਦੇ ਨਾਲ ਸੀਗੀਆਂ।
ਮੈਂ ਦਪਿੰਦਰ ਕੰਬੋਜ, ਪਿੰਡ ਬੱਲੂਆਣਾ, ਜ਼ਿਲ੍ਹਾ ਫਾਜ਼ਿਲਕਾ, punjab ਤੋਂ। ਹਰ ਇੱਕ ਭਾਰਤੀ ਨਾਗਰਿਕ ਦੇ ਚਿਹਰੇ ਤੇ ਮਨਾਂ ਵਿੱਚ ਇਸ ਮੈਚ ਦੀ ਜਿੱਤ ਪ੍ਰਤੀ ਇੰਨੀ ਖੁਸ਼ੀ ਸੀ ਕਿ ਲੋਕਾਂ ਨੇ ਪਟਾਕੇ ਚਲਾਏ, ਸੋਸ਼ਲ ਮੀਡੀਆ ਤੇ ਪੋਸਟਾਂ ਪਾ ਪਾ ਕੇ ਖੁਸ਼ੀ ਨੂੰ ਜ਼ਾਹਿਰ ਕੀਤਾ। ਇਹ ਭਾਰਤ ਲਈ ਬਹੁਤ ਮਾਣ ਵਾਲੀ ਗੱਲ ਹੈ।
Punjab ਦੇ ਕਈ ਜ਼ਿਲ੍ਹਿਆਂ ਵਿੱਚ ਬੀਤੀ ਦੇਰ ਰਾਤ ਤੋਂ ਸਵੇਰ ਸਾਰ ਤੱਕ ਪਏ ਹਲਕੇ ਤੋਂ ਦਰਮਿਆਨੇ ਮੀਂਹ ਨਾਲ ਲੋਕਾਂ ਨੇ ਅੱਤ ਦੀ ਗਰਮੀ ਤੋਂ ਸੁੱਖ ਦਾ ਸਾਹ ਲਿਆ। ਹਾਲਾਂਕਿ ਦਿਨ ਵੇਲੇ ਮੌਸਮ ਸਾਫ਼ ਬਣ ਗਿਆ ਤੇ ਧੁੱਪ ਨਿਕਲ ਆਈ। Jalandhar ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਸਵੇਰ ਤੱਕ ਰੁਕ ਰੁਕ ਕੇ ਮੀਂਹ ਪੈਂਦਾ ਰਿਹਾ ਤੇ ਤੇਜ਼ ਹਵਾਵਾਂ ਵਗਦੀਆਂ ਰਹੀਆਂ। ਮੀਂਹ ਨਾਲ ਤਾਪਮਾਨ ਵਿੱਚ ਗਿਰਾਵਟ ਆਈ ਹੈ। ਸਵੇਰੇ ਅੱਠ ਵਜੇ ਤੱਕ ਅੰਮ੍ਰਿਤਸਰ ਵਿੱਚ ਸਭ ਤੋਂ ਵੱਧ ਚਾਲੀ ਦਸ਼ਮਲਵ ਪੰਜ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਮੀਂਹ ਦੌਰਾਨ ਕਈ ਇਲਾਕਿਆਂ ਵਿੱਚ ਬਿਜਲੀ ਸਪਲਾਈ ਵੀ ਲੰਮੇ ਸਮੇਂ ਤੱਕ ਬੰਦ ਰਹੀ, ਜਿਸ ਨਾਲ ਲੋਕਾਂ ਨੂੰ ਖੱਜਲ ਖੁਆਰ ਹੋਣਾ ਪਿਆ। ਮੌਸਮ ਵਿਭਾਗ ਨੇ ਸੂਬੇ ਦੇ ਨੌ ਜ਼ਿਲ੍ਹਿਆਂ ਵਿੱਚ ਅਗਲੇ ਤਿੰਨ ਦਿਨਾਂ ਲਈ ਮੀਂਹ ਤੇ ਹਨੇਰੀ ਝੱਖੜ ਸੰਬੰਧੀ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।